ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, Rajvir jawanda ਬਚਪਨ ਤੋਂ ਹੀ ਸੰਗੀਤ ਨਾਲ ਜੁੜਿਆ ਹੋਇਆ ਸੀ। ਛੋਟੀ ਉਮਰ ਤੋਂ ਹੀ ਉਸ ਦੇ ਦਿਲ ਵਿੱਚ ਗਾਣਿਆਂ ਲਈ ਇੱਕ ਅਜਿਹਾ ਪਿਆਰ ਸੀ ਜਿਸ ਨੇ ਉਸ ਦੀ ਜ਼ਿੰਦਗੀ ਦਾ ਰੁੱਖ ਹੀ ਬਦਲ ਦਿੱਤਾ। ਆਪਣੇ ਦੋਸਤਾਂ ਨੂੰ ਸਟੇਜ ਤੇ ਦੇਖ ਕੇ ਉਸ ਦੇ ਮਨ ਵਿੱਚ ਵੀ ਖੁਦ ਗਾਉਣ ਦੀ ਲਾਲਸਾ ਜਾਗ ਪਈ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇੱਕ ਦਿਨ ਉਹ ਇਸ ਹੱਦ ਤੱਕ ਮਸ਼ਹੂਰ ਹੋ ਜਾਵੇਗਾ ਕਿ ਆਪਣੀ ਸਰਕਾਰੀ ਨੌਕਰੀ ਛੱਡ ਕੇ ਪੂਰੀ ਤਰ੍ਹਾਂ ਗਾਇਕੀ ਨੂੰ ਹੀ ਆਪਣਾ ਜੀਵਨ ਬਣਾ ਲਵੇਗਾ। ਹੁਣ ਤੁਹਾਨੂੰ ਦੱਸ ਦਈਏ ਕਿ ਗਿੱਲ ਰੌਂਤੇ ਨੇ ਖੁਦ ਇਹ ਗੱਲ ਸਾਂਝੀ ਕੀਤੀ ਕਿ ਰਾਜਵੀਰ ਦਾ ਸਭ ਤੋਂ ਨੇੜਲਾ ਦੋਸਤ ਤੇ ਸਾਥੀ ਜਸਵੀਰਪਾਲ ਸਿੰਘ, ਜੋ ਕਿ ਗਾਣੇ ਰਿਲੀਜ਼ਿੰਗ ਦੀ ਮਸ਼ਹੂਰ ਕੰਪਨੀ ਜੱਸ ਰਿਕਾਰਡਸ ਦਾ ਫਾਊਂਡਰ ਹੈ, ਉਸ ਦੀ ਕਹਾਣੀ ਬਹੁਤ ਹੀ ਪ੍ਰੇਰਕ ਹੈ। ਯਾਰ ਕਹਾਉਣਾ ਆਸਾਨ ਗੱਲ ਹੈ, ਪਰ ਜਸਵੀਰ ਵਰਗਾ ਯਾਰ ਬਣਨਾ ਸੱਚਮੁੱਚ ਔਖਾ ਹੈ। ਜਸਵੀਰ ਨੇ ਹੀ ਰਾਜਵੀਰ ਨੂੰ ਆਪਣੀ ਮਿਊਜ਼ਿਕ ਕੰਪਨੀ ਜੱਸ ਰਿਕਾਰਡਸ ਰਾਹੀਂ ਲਾਂਚ ਕੀਤਾ ਸੀ। ਦੋਵਾਂ ਨੇ ਮਿਲ ਕੇ ਕਰੀਬ 20 ਤੋਂ ਵੱਧ ਗਾਣੇ ਤਿਆਰ ਕੀਤੇ ਜੋ ਸੁਣਨ ਵਾਲਿਆਂ ਦੇ ਦਿਲਾਂ ਵਿੱਚ ਵਸ ਗਏ। ਉਹਨਾਂ ਦਾ ਕੰਮਕਾਜੀ ਸਮਝੌਤਾ 2021 ਵਿੱਚ ਖਤਮ ਹੋ ਗਿਆ ਸੀ। ਆਮ ਤੌਰ ਤੇ ਕਲਾਕਾਰ ਤੇ ਕੰਪਨੀ ਦੇ ਰਾਹ ਅਲੱਗ ਹੋਣ ਤੋਂ ਬਾਅਦ ਰਿਸ਼ਤੇ ਵੀ ਠੰਡੇ ਪੈ ਜਾਂਦੇ ਹਨ, ਪਰ ਇਹਨਾਂ ਦੀ ਦੋਸਤੀ ਬਿਲਕੁਲ ਪਹਿਲਾਂ ਵਾਂਗ ਮਜ਼ਬੂਤ ਰਹੀ। ਪਰ ਜਦੋਂ ਜ਼ਿੰਦਗੀ ਨੇ ਕਠਿਨ ਪਲ ਦਿਖਾਏ, ਜਦੋਂ ਰਾਜਵੀਰ ਦਾ ਹਾਦਸਾ ਹੋਇਆ, ਉਦੋਂ ਜਸਵੀਰ ਨੇ ਇੱਕ ਸੱਚੇ ਭਰਾ ਵਾਂਗ ਹਰ ਮੋੜ ਤੇ ਉਸ ਦੇ ਪਰਿਵਾਰ ਦਾ ਸਾਥ ਦਿੱਤਾ। ਹਸਪਤਾਲਾਂ ਵਿੱਚ ਡਾਕਟਰਾਂ ਨਾਲ ਗੱਲਬਾਤ ਤੋਂ ਲੈ ਕੇ ਹਰ ਛੋਟੇ ਵੱਡੇ ਕੰਮ ਦੀ ਜ਼ਿੰਮੇਵਾਰੀ ਜਸਵੀਰ ਨੇ ਆਪਣੇ ਸਿਰ ਲਈ। ਰੱਬ ਨੇ ਜੋ ਲਿਖਿਆ ਸੀ ਉਹੀ ਹੋਇਆ। ਰਾਜਵੀਰ ਸਾਨੂੰ ਹਮੇਸ਼ਾ ਲਈ ਛੱਡ ਕੇ ਚਲਾ ਗਿਆ, ਪਰ ਉਸ ਦੇ ਭੋਗ ਤੋਂ ਲੈ ਕੇ ਹਰ ਰਸਮੀ ਤੇ ਜ਼ਿੰਮੇਵਾਰੀ ਦਾ ਕੰਮ ਵੀ ਜਸਵੀਰ ਨੇ ਹੀ ਕੀਤਾ। ਅੱਜ ਤੱਕ ਰਾਜਵੀਰ ਦੇ ਪਰਿਵਾਰਕ ਤੇ ਵਪਾਰਕ ਸਾਰੇ ਮਾਮਲੇ ਉਹ ਖੁਦ ਸੰਭਾਲ ਰਿਹਾ ਹੈ। ਰਾਜਵੀਰ ਦੇ ਵਿਆਹਾਂ ਨਾਲ ਸੰਬੰਧਿਤ ਪ੍ਰੋਗਰਾਮ ਹੋਣ ਜਾਂ ਕਿਸੇ ਵੀ ਤਰ੍ਹਾਂ ਦੀ ਮਿਊਜ਼ਿਕ ਲਾਂਚ ਦੀ ਤਿਆਰੀ, ਹਰ ਥਾਂ ਜਸਵੀਰ ਆਪਣੀ ਪੂਰੀ ਲਗਨ ਨਾਲ ਖੜ੍ਹਾ ਹੈ ਤਾਂ ਕਿ ਰਾਜਵੀਰ ਦਾ ਨਾਮ ਕਦੇ ਨਾ ਮਿਟੇ। ਮੀਡੀਆ ਤੋਂ ਪਾਸੇ ਰਹਿੰਦਿਆਂ, ਸੋਸ਼ਲ ਮੀਡੀਆ ਤੋਂ ਦੂਰ ਰਹਿੰਦਿਆਂ ਵੀ ਉਹ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਰਿਹਾ ਹੈ। ਉਹ ਨਹੀਂ ਦੱਸਦਾ ਕਿ ਉਸ ਦੀ ਆਪਣੀ ਕੰਪਨੀ ਜੱਸ ਰਿਕਾਰਡਸ ਨੂੰ ਕਿੰਨਾ ਵੱਡਾ ਨੁਕਸਾਨ ਹੋਇਆ, ਕਿਉਂਕਿ ਉਸ ਦੇ ਲਈ ਸਭ ਤੋਂ ਵੱਡੀ ਗੱਲ ਰਾਜਵੀਰ ਦੀ ਇੱਜ਼ਤ ਅਤੇ ਉਸ ਦਾ ਘਰ ਸੀ। ਇਸੇ ਕਰਕੇ ਗਿੱਲ ਰੌਂਤੇ ਨੇ ਕਿਹਾ ਕਿ ਯਾਰ ਕਹਾਉਣਾ ਸੌਖਾ, ਪਰ ਜਸਵੀਰਪਾਲ ਸਿੰਘ ਬਣਨਾ ਬਹੁਤ ਔਖਾ। ਜਸਵੀਰ ਨੇ ਉਹ ਇਨਸਾਨ ਆਪਣੇ ਆਪ ਨੂੰ ਬਣਾਇਆ ਜੋ ਕਹਿੰਦਾ ਘੱਟ ਹੈ ਤੇ ਕਰਦਾ ਵੱਧ ਹੈ। ਅੱਜ ਉਸ ਦਾ ਜਨਮ ਦਿਨ ਹੈ ਤੇ ਅਸੀਂ ਦਿਲੋਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਸ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਤੇ ਖੁਸ਼ਹਾਲੀ ਬਖਸ਼ੇ। ਤੁਹਾਨੂੰ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਜਦੋਂ ਰਾਜਵੀਰ ਆਪਣੀ ਕਲਾਕਾਰੀ ਦਾ ਸਫ਼ਰ ਸ਼ੁਰੂ ਕਰ ਰਿਹਾ ਸੀ, ਉਦੋਂ ਜਸਵੀਰ ਨੇ ਹੀ ਉਸ ਨੂੰ ਕਿਹਾ ਸੀ ਕਿ ਆਪਣਾ ਚੈਨਲ ਬਣਾਈਏ। ਇਸ ਤਰ੍ਹਾਂ ਜੱਸ ਰਿਕਾਰਡਸ YouTube ਤੇ ਬਣਾਇਆ ਗਿਆ। ਉੱਥੇ ਰਾਜਵੀਰ ਦੇ ਗਾਣੇ ਇੱਕ ਤੋਂ ਬਾਅਦ ਇੱਕ ਆਉਂਦੇ ਗਏ ਅਤੇ ਉਹਨਾਂ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ।
ਅੱਜ ਉਹ ਚੈਨਲ ਇੱਕ ਵੱਡੀ ਕੰਪਨੀ ਬਣ ਚੁੱਕਾ ਹੈ ਜੋ ਪੰਜਾਬੀ ਇੰਡਸਟਰੀ ਵਿੱਚ ਆਪਣੀ ਵੱਖਰੀ ਪਛਾਣ ਰੱਖਦੀ ਹੈ। ਅਸੀਂ ਸਾਰੇ ਇਹੀ ਦੁਆ ਕਰਦੇ ਹਾਂ ਕਿ ਜਸਵੀਰ ਸਿੰਘ ਦੀ ਉਮਰ ਲੰਬੀ ਹੋਵੇ, ਬੱਚੇ ਤਰੱਕੀ ਕਰਨ ਤੇ ਪਰਿਵਾਰ ਹਮੇਸ਼ਾ ਖੁਸ਼ ਰਹੇ, ਕਿਉਂਕਿ ਜਿਹੜਾ ਇਨਸਾਨ ਆਪਣੇ ਦੋਸਤ ਦੇ ਜਾਣ ਤੋਂ ਬਾਅਦ ਵੀ ਉਸ ਦਾ ਘਰ, ਉਸ ਦੇ ਬੱਚੇ ਤੇ ਉਸ ਦਾ ਕੰਮ ਇੰਨੀ ਸੱਚਾਈ ਨਾਲ ਸਾਂਭ ਰਿਹਾ ਹੋਵੇ, ਉਹ ਸਿਰਫ ਯਾਰ ਨਹੀਂ, ਰੱਬ ਦਾ ਰੂਪ ਹੁੰਦਾ ਹੈ। ਜਦੋਂ ਰਾਜਵੀਰ ਦੇ ਬੁੱਕ ਕੀਤੇ ਪ੍ਰੋਗਰਾਮਾਂ ਬਾਰੇ ਗੱਲ ਆਈ ਤਾਂ ਜਸਵੀਰ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਇਹ ਫੈਸਲਾ ਕੀਤਾ ਕਿ ਉਹ ਸਾਰੇ ਸ਼ੋਅ ਕੀਤੇ ਜਾਣਗੇ। ਉਹਨਾਂ ਨੇ ਇਕੱਠੇ ਇਹ ਨਿਰਣੇ ਕੀਤਾ ਸੀ ਕਿ ਜਿਹੜੀ ਵੀ ਕਮਾਈ ਹੋਵੇਗੀ, ਸਾਰਾ ਪੈਸਾ ਰਾਜਵੀਰ ਦੇ ਪਰਿਵਾਰ ਨੂੰ ਦਿੱਤਾ ਜਾਵੇਗਾ। ਇੱਥੋਂ ਤੱਕ ਕਿ ਬੈਂਡ, ਲਾਈਟਾਂ, ਬਾਊਂਸਰਾਂ ਅਤੇ ਪੈਟਰੋਲ ਦੇ ਖਰਚੇ ਵੀ ਉਹ ਆਪਣੇ ਪਾਸੋਂ ਹੀ ਕਰਨਗੇ, ਪਰਿਵਾਰ ਤੋਂ 1 ਰੁਪਈਆ ਵੀ ਨਹੀਂ ਲਿਆ ਜਾਵੇਗਾ। ਇਹ ਹੁੰਦੀ ਹੈ ਸੱਚੀ ਦੋਸਤੀ ਤੇ ਭਾਈਚਾਰੇ ਦੀ ਮਿਸਾਲ। ਸੋਚੋ ਦੋਸਤੋ, ਜੇ ਹਰ ਕਿਸੇ ਨੂੰ ਅਜਿਹੇ ਸੱਚੇ ਸਾਥੀ ਮਿਲ ਜਾਣ ਤਾਂ ਜ਼ਿੰਦਗੀ ਕਿੰਨੀ ਸੁਖੀ ਹੋ ਸਕਦੀ ਹੈ। ਪਰ ਅਫਸੋਸ, ਅੱਜ ਕੱਲ੍ਹ ਤਾਂ ਕੁਝ ਲੋਕ ਪੈਸੇ ਦੇ ਚੱਕਰ ਵਿੱਚ ਹੀ ਆਪਣੇ ਭਰਾਵਾਂ ਨਾਲ ਧੋਖਾ ਕਰ ਜਾਂਦੇ ਹਨ। ਇਸ ਲਈ ਅਸੀਂ ਕਹੀਏ ਕਿ ਰਾਜਵੀਰ ਵਰਗੇ ਲੋਕਾਂ ਤੋਂ ਸਿੱਖੋ, ਜਿਨ੍ਹਾਂ ਨੇ ਕਾਲਜ ਤੋਂ ਲੈ ਕੇ ਅੰਤ ਤੱਕ ਰਾਜਵੀਰ ਦਾ ਸਾਥ ਨਹੀਂ ਛੱਡਿਆ ਤੇ ਹੁਣ ਵੀ ਉਸਦੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਨ। ਯਾਦ ਕਰਵਾਉਣਾ ਚਾਹੁੰਦੇ ਹਾਂ ਕਿ ਰਾਜਵੀਰ ਦਾ ਹਾਦਸਾ ਪੰਚੌਰ 'ਚ ਹੋਇਆ, ਜਿੱਥੋਂ ਬਾਅਦ ਉਹ ਸਦਾ ਲਈ ਅਲਵਿਦਾ ਕਹਿ ਗਿਆ। ਕਈ ਤਰ੍ਹਾਂ ਦੇ ਇਲਜ਼ਾਮ ਵੀ ਲੱਗੇ ਤੇ ਕਥਿਤ ਤੌਰ ਤੇ ਲਾਪਰਵਾਹੀ ਕਾਰਨ ਇਹ ਹਾਦਸਾ ਹੋਇਆ, ਪਰ ਇਹ ਸੱਚ ਕੀ ਹੈ, ਇਸ ਬਾਰੇ ਸਿਰਫ ਪਰਿਵਾਰ ਹੀ ਜਾਣਦਾ ਹੈ। ਹੁਣ ਉਹ ਕੋਈ ਕਾਨੂੰਨੀ ਕਦਮ ਲੈਣਗੇ ਜਾਂ ਨਹੀਂ, ਇਹ ਉਹਨਾਂ ਦਾ ਨਿਰਣੇ ਹੈ। ਸਾਡੇ ਵੱਲੋਂ ਤਾਂ ਸਿਰਫ ਇਹ ਅਰਦਾਸ ਹੈ ਕਿ ਵਾਹਿਗੁਰੂ ਰਾਜਵੀਰ ਦੀ ਆਤਮਾ ਨੂੰ ਸ਼ਾਂਤੀ ਦੇਵੇ, ਉਸ ਦੇ ਮਾਪਿਆਂ ਤੇ ਪਰਿਵਾਰ ਨੂੰ ਹੌਸਲਾ ਬਖਸ਼ੇ। ਜਸਵੀਰ ਸਿੰਘ ਜੋ ਅੱਜ ਵੀ ਹਰ ਪਲ ਉਸ ਦੇ ਪਰਿਵਾਰ ਦੇ ਨਾਲ ਖੜ੍ਹਾ ਹੈ, ਉਸ ਨੂੰ ਤੇ ਉਸ ਦੇ ਪਰਿਵਾਰ ਨੂੰ ਤੰਦਰੁਸਤੀ ਤੇ ਖੁਸ਼ਹਾਲੀ ਬਖਸ਼ੇ, ਉਸ ਦੇ ਬੱਚੇ ਚੰਗੇ ਰਾਹ ਤੇ ਪੈਣ ਤੇ ਤਰੱਕੀ ਕਰਨ। ਅੰਤ ਵਿੱਚ ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।